ਹੁੱਲੜਬਾਜੀ ਕਰਕੇ ਆਉਂਦੇ ਆ ਨੌਜਵਾਨ ਹਨਾ, ਕੂਕਾਂ ਮਾਰਦੇ ਨੇ, ਚੀਕਾਂ ਮਾਰਦੇ ਆ, ਇੱਥੋਂ ਤੱਕ ਕਿ ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਕਿਵੇਂ ਆਏ ਹੋ?
ਨਹੀਂ ਵੀਰੇ, ਆਪਾਂ ਤੇ ਬਹੁਤ ਆਪਾਂ ਸਮਝ ਗਏ ਵੀ ਮਹਾਰਾਜ ਦਾ ਮੇਲਾ ਵਾ, ਹੋਲਾ ਮਹੱਲਾ, ਆਪਾਂ ਹੁੱਲੜਬਾਜ਼ੀ ਤੋਂ ਪਰਹੇਜ਼ ਰੱਖਣਾ ਵਾ। ਆਪਾਂ ਆਪਦੇ ਕੰਮ ਨਾਲ ਮਤਲਬ ਹੌਲੀ ਹੌਲੀ ਆਏ ਆ ਵੀਰੇ, ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। ਇੱਕੇ ਥਾਂ ਖਲੋਤਾ 10 ਦਿਨ ਹੋ ਗਏ ਇਹਨੂੰ।
ਠੀਕ ਹੈ, ਤਾਂ
ਹਾਂਜੀ।
ਬੰਦੇ ਵੀ ਸਾਰੇ ਉਹੋ ਜਿਹੇ ਲਿਆਂਦੇ ਆ।
ਕਿ ਜਿੱਦਾਂ ਹੁਣ ਅਸੀਂ ਪਹਿਲਾਂ ਆਉਂਦੇ ਹੁੰਦੇ ਹਾਂ ਜੀ, ਟਰੱਕ 'ਤੇ ਆਉਂਦੇ ਹੁੰਦੇ ਹਾਂ ਅਤੇ ਸੇਵਾ ਕਰਨ ਆਈ ਦੀ, ਅਤੇ ਇੱਥੇ ਤੁਹਾਨੂੰ ਪਤਾ ਅਸੀਂ ਖਲੋਤੇ ਰਹਿਣਾ ਕਿੰਨਾ ਕਿੰਨਾ ਚਿਰ ਲਾਈਨ 'ਚ, ਡੇਢ ਡੇਢ ਦੋ ਦੋ ਘੰਟੇ, ਤੁਹਾਨੂੰ ਕਮਰਾ ਨਹੀਂ ਮਿਲਦਾ ਹੁੰਦਾ।
ਹੂੰ ਹੂੰ ਹੂੰ
ਇਸ ਕਰਕੇ ਫਿਰ ਅਸੀਂ ਸਲਾਹ ਕੀਤੀ ਵੀ ਚਲੋ ਆਪਦਾ ਟਰੈਕਟਰ ਟਰਾਲਾ ਲੈ ਕੇ ਆਇਆ ਕਰੀਏ, ਆਉਣਾ ਤਾਂ ਹਰ ਸਾਲ ਹੁੰਦਾ।
ਠੀਕ ਹੈ।
ਫਿਰ ਹੌਲੀ ਹੌਲੀ ਅਸੀਂ ਏਸੀ ਲਵਾ ਲਿਆ, ਕਿਉਂਕਿ ਤੁਹਾਨੂੰ ਪਤਾ ਇੱਥੇ ਗਰਮੀ ਵੀ ਹੁੰਦੀ ਦੁਪਹਿਰੇ।
ਹਾਂ, ਅੱਜ ਗਰਮੀ ਬਹੁਤ ਹੈ ਇੱਥੇ।
ਹਾਂਜੀ, ਅਤੇ ਕਈ ਸਾਡੇ ਨਾਲ ਬਜ਼ੁਰਗ ਆਉਂਦੇ ਆ ਜੀ, ਜਿਵੇਂ ਉਹ ਬੈਠੇ ਉਹਨਾਂ ਗੁਰਬਾਣੀ ਸੁਣਨੀ ਹੁੰਦੀ, ਇਸ ਕਰਕੇ ਅਸੀਂ TV ਵੀ ਲਾ ਲਿਆ।
ਹਾਂ, ਠੀਕ ਹੈ, ਚੱਲੀਆਂ ਜਾਂਦੀਆਂ। ਹਾਂ ਜੀ,
ਅਸੀਂ ਰਾਤ ਆਏ ਸੀਗੇ, ਆਪਾਂ ਕੋਈ 1 ਵਜੇ ਇੱਥੇ ਪਹੁੰਚੇ ਆ ਤੇ ਉਦੋਂ ਵੀ ਪੂਰੀ ਰੌਣਕ ਲੱਗ ਗਈ ਸੀ ਇੱਥੇ।
ਠੀਕ ਹੈ, ਠੀਕ ਹੈ। ਤੇ ਮੇਰੇ ਖਿਆਲ 'ਚ ਜਿਹੜੀ ਜ਼ਿਆਦਾ
Young blood.
ਆਪਾਂ ਕੋਈ ਹੁੱਲੜਬਾਜੀ ਨਹੀਂ ਕਰਦੇ, ਉਹ ਆਣ ਕੇ ਫਿਰ ਵੀ ਤੰਗ ਕਰਦੀ ਹੈ ਵੀ ਇੱਥੇ ਟਰੈਕਟਰ ਨਹੀਂ ਲੱਗਣਾ ਚਾਹੀਦਾ, ਤੁਹਾਡਾ ਟਰੈਕਟਰ ਬੌਂਡ ਕਰ ਦਿੱਤਾ ਜਾਊਗਾ, ਇਹਦਾ ਚਲਾਨ ਕਰ ਦਿੱਤਾ ਜਾਊਗਾ। ਤੇ ਸਾਡੀ ਰਿਕੁਐਸਟ ਆ ਕਮੇਟੀ ਨੂੰ ਵੀ, ਪ੍ਰਬੰਧਕ ਕਮੇਟੀ ਨੂੰ ਵੀ, ਗੁਰਦੁਆਰਾ ਸਾਹਿਬ ਦੀ ਨੂੰ ਵੀ, ਜੋ ਕਿ ਆਪ ਤੁਸੀਂ ਦੇਖ ਹੀ ਰਹੇ ਹੋ ਵੀ ਕੋਈ ਵੀ ਹੁੱਲੜਬਾਜੀ ਜਿਹੜੀ ਉਹ ਨਹੀਂ ਕਰ ਰਹੇ, ਤੇ ਫਿਰ ਵੀ ਸਾਨੂੰ ਆ ਕੇ ਤੰਗ ਕੀਤਾ ਜਾ ਰਿਹਾ ਜੀ।
ਨੌਜਵਾਨਾਂ ਵੱਲੋਂ ਬੇਨਤੀ ਹੈ।
LCD ਲੱਗੀ ਆ ਤੇ AC ਲੱਗਾ ਵਾ।
ਠੀਕ ਹੈ, ਇਹ ਏਸੀ ਚੱਲਦਾ ਹੈਗਾ?
ਹਾਂਜੀ ਹਾਂਜੀ, AC ਚੱਲਣ ਡਿਆ 16 ਤੇ ਆ।
ਹਾਂ ਹਾਂ, 16 ਦੇ ਚੱਲੀ ਜਾਂਦਾ ਜੀ।
ਤੇ ਬਾਕੀ ਆਪਣਾ ਚਾਰਜਿੰਗ ਵਾਲੇ ਸ਼ੂ ਆ ਸਾਰੇ।
ਠੀਕ ਹੈ ਜੀ,
ਤੇ
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੇਜਿੰਦਰ ਸਿੰਘ ਮਾਨਸਾ, ਤੁਸੀਂ ਦੇਖ ਰਹੇ ਹੋ ਚੈਨਲ Tejinder punjabi. ਹਰ ਵਾਰ ਹੋਲੇ ਮਹੱਲੇ ਤੇ ਅਸੀਂ ਵੱਖ-ਵੱਖ ਤਸਵੀਰਾਂ ਦੇਖਦੇ ਹਾਂ ਤੇ ਕਈ ਤਸਵੀਰਾਂ ਅਜਿਹੀਆਂ ਵੀ ਸਾਹਮਣੇ ਆਉਂਦੀਆਂ ਕਿ ਟਰੈਕਟਰ ਤੇ ਟਰਾਲੀਆਂ ਵਾਲੇ ਹੁੱਲੜਬਾਜ਼ੀ ਕਰਦੇ ਨੇ, ਪਰ ਇਸ ਵਾਰ ਇੱਕ ਵੱਖਰੀ ਤਸਵੀਰ ਸਾਹਮਣੇ ਆ ਰਹੀ ਹੈ ਕਿ ਟਰੈਕਟਰ ਤੇ ਟਰਾਲੀਆਂ ਵੱਡੀ ਗਿਣਤੀ ਵਿੱਚ ਅਲੱਗ-ਅਲੱਗ ਤਰੀਕੇ ਨਾਲ ਸਜ ਕੇ ਆਈਆਂ ਨੇ ਤੇ ਜੋ ਖਿੱਚ ਦਾ ਕੇਂਦਰ ਬਣੀਆਂ ਹੋਈਆਂ। ਸੰਗਤਾਂ ਇੱਥੇ ਵੱਡੀ ਗਿਣਤੀ 'ਚ ਪਹੁੰਚਦੀਆਂ ਨੇ ਤੇ ਇਹਨਾਂ ਦੀਆਂ ਸੁੱਖ ਸਹੂਲਤਾਂ ਦੇਖਦੀਆਂ ਨੇ। ਤੇ ਆਓ ਦੇਖਦੇ ਹਾਂ ਇਹਨਾਂ ਟਰਾਲੀਆਂ ਬਾਰੇ। ਹਾਂਜੀ, ਤਖਤ ਸਾਹਿਬ ਵੱਲ ਚੱਲਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਇੱਕ ਹੋਰ ਟਰੈਕਟਰਾਂ ਦੇ ਵੱਲ ਤੇ ਇਹ ਟਰੈਕਟਰ ਹੈਗਾ ਗਾ ਜੌਨ ਡੀਅਰ 5210। ਇਹ ਨੌਜਵਾਨ ਬੈਠੇ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿਹੜੇ ਇਲਾਕੇ 'ਚੋਂ ਆਏ ਆ, ਕਿੱਥੋਂ ਆਏ ਆ, ਕੀ ਨਾਮ ਇਹਨਾਂ ਦਾ ਤੇ ਕਿਹੜੇ ਇਲਾਕੇ 'ਚੋਂ ਆਏ ਹੋ ਜੀ?
ਹਾਂਜੀ ਵੀਰੇ, ਆਪਾਂ ਆਏ ਆ ਤਰਨ ਤਾਰਨ ਲਾਗੋਂ, ਪੱਟੀ ਲਾਗੋਂ, ਸੰਗਵਾ ਪਿੰਡ ਆਪਣਾ ਭਾਜੀ।
ਠੀਕ ਹੈ, ਮਾਝੇ ਦੇ ਵਿੱਚੋਂ ਆਏ ਹੋ।
ਹਾਂਜੀ, ਮਾਝੇ ਦੇ majhe wale ਆਏ ਵੀਰ ਜੀ।
ਤੇ ਬਾਕੀ ਨੌਜਵਾਨ ਤੁਹਾਡੇ ਪਿੰਡ ਦੇ ਨੇ ਕਿ ਨੇੜੇ ਤੇੜੇ?
ਹਾਂਜੀ, ਇਹ ਸਾਰੇ ਆਪਣੇ ਵੀਰ ਭਰਾ ਨੇ।
ਠੀਕ ਹੈ। ਤੇ ਦੂਸਰਾ ਇਹ ਦੱਸੋ, ਜਿਵੇਂ ਟਰੈਕਟਰ ਤੇ ਨਾ ਅਕਸਰ ਹੀ ਖਬਰਾਂ ਆਉਂਦੀਆਂ ਹੈ ਕਿ ਹੁੱਲੜਬਾਜ਼ੀ ਕਰਕੇ ਆਉਂਦੇ ਆ ਨੌਜਵਾਨ, ਨਾ ਕੂਕਾਂ ਮਾਰਦੇ ਨੇ, ਚੀਕਾਂ ਮਾਰਦੇ ਆ, ਇੱਥੋਂ ਤੱਕ ਕਿ ਕਈ ਵਾਰੀ ਐਕਸੀਡੈਂਟ ਵੀ ਹੋ ਜਾਂਦੇ ਆ।
ਹਾਂਜੀ। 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 ਹਾਂਜੀ।
ਤੁਸੀਂ ਕਿਵੇਂ ਆਏ ਹੋ?
ਨਹੀਂ ਵੀਰੇ, ਆਪਾਂ ਤੇ ਬਹੁਤ ਆਪਾਂ ਸਮਝ ਗਏ ਵੀ ਮਹਾਰਾਜ ਦਾ ਮੇਲਾ ਵਾ, ਹੋਲਾ ਮਹੱਲਾ, ਆਪਾਂ ਹੁੱਲੜਬਾਜ਼ੀ ਤੋਂ ਪਰਹੇਜ਼ ਰੱਖਣਾ ਵਾ। ਆਪਾਂ ਆਪਦੇ ਕੰਮ ਨਾਲ ਮਤਲਬ ਹੌਲੀ ਹੌਲੀ ਆਏ ਆ ਵੀਰੇ, ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ। ਇੱਕੇ ਥਾਂ ਖਲੋਤਾ 10 ਦਿਨ ਹੋ ਗਏ ਇਹਨੂੰ।
ਠੀਕ ਹੈ, ਤਾਂ
ਹਾਂਜੀ।
ਬੰਦੇ ਵੀ ਸਾਰੇ ਉਹੋ ਜਿਹੇ ਲਿਆਂਦੇ ਆ।
ਉਹ ਉਹਨਾਂ ਮੂਹਰੇ ਕਰਦੇ ਜਦੋਂ ਉਹ ਬੋਲਣਗੇ।
ਹਾਂਜੀ।
ਤੇ ਦੂਸਰਾ ਅਜਿਹਾ ਕਿ ਵੀ ਜਾਣ ਲੱਗੇ ਵੀ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ।
ਹਾਂਜੀ ਹਾਂਜੀ ਵੀਰੇ, ਆਪਾਂ ਪ੍ਰੇਮ ਪ੍ਰੇਮ ਨਾਲ ਜਾਣਾ, ਆਪਾਂ ਇਹੋ ਜਿਹਾ ਕੋਈ ਕੰਮ ਹੀ ਨਹੀਂ ਕਰਨਾ ਜਿੰਨਾ ਦੁਨੀਆ ਨੂੰ ਕੋਈ ਤਕਲੀਫ ਆਵੇ।
ਬਿਲਕੁਲ। ਇੱਕ ਇਹ ਦੱਸੋ ਕਿ ਟਰੈਕਟਰ ਤੇ ਖਰਚਾ ਕਿੰਨਾ ਕੁ ਆ ਗਿਆ ਹੁਣ ਤੱਕ?
ਟਰੈਕਟਰ ਵੀਰੇ 6.5 ਤੋਂ ਪਲੱਸ ਆ ਗਿਆ ਜੀ।
6.5 ਲੱਖ।
6.5 ਲੱਖ ਤੋਂ ਪਲੱਸ।
ਕਹਿੰਦੇ ਆ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਵੀਰੇ।
ਇਹ ਸ਼ੌਂਕ 'ਚ ਤੁਸੀਂ ਵਧੀਆ ਪ੍ਰੋਗਰਾਮ ਬਣਾ ਲਿਆ। ਠੀਕ ਹੈ।
ਹਾਂਜੀ।
ਤੇ ਪਿੱਛੇ ਤੁਸੀਂ ਨਾ ਇੱਕ ਮਿਊਜ਼ਿਕ ਸਿਸਟਮ ਬਹੁਤ ਵੱਡੇ ਵੱਡੇ ਦਿਖਾਈ ਦੇ ਰਿਹਾ ਹੈ, ਇਹਨਾਂ ਦੀ ਆਵਾਜ਼ ਬੂਝ ਕਿੰਨੀ ਕੁ ਬਹੁਤ ਉੱਚੀ ਹੋ?
ਹਾਂਜੀ ਵੀਰੇ। ਵੀਰੇ ਆਵਾਜ਼ ਤੇ ਬਹੁਤ, ਪਰ ਆਪਾਂ ਇੱਥੇ ਲਾਇਆ ਨਹੀਂ, ਇੱਥੇ ਪਰਹੇਜ਼ ਹੀ ਆ।
ਠੀਕ ਹੈ, ਸਵੇਰੇ ਸਵੇਰੇ ਤੁਸੀਂ ਨਿਤਨੇਮ ਚਲਾ ਲੈਂਦੇ ਹੋਗੇ ਮਿੰਨੀ ਜੀ ਆਵਾਜ਼।
ਹਾਂਜੀ। ਹਾਂਜੀ ਵੀਰੇ, ਮਹਾਰਾਜ ਦਾ ਪਾਠ ਚੱਲਦਾ ਆਪਣੇ ਰੋਜ਼।
ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹਾਂਜੀ।
ਤੇ ਜੇਕਰ ਹੋਰ ਨੌਜਵਾਨ ਬੋਲਣਾ ਚਾਹੁੰਦਾ ਉਹਨਾਂ ਨੂੰ ਫੜਾ ਦਿਓ, ਆਪਾਂ ਪਿੰਡ ਦਾ ਨਾਮ ਪੁੱਛ ਲਈਏ। ਬਾਕੀ ਇਹਨਾਂ ਦੇ ਪਿੰਡਾਂ ਦੇ ਨਾਮ ਬੋਲਦੇ ਨੇ ਕਿਆ?
ਪਿੰਡ ਦਾ ਨਾਮ ਵੀਰੇ ਆਪਣਾ ਸੰਗਵਾ।
ਇਹ ਦੂਜੇ ਸੰਗਵਾਂ ਤੋਂ ਇਲਾਕੇ ਤੋਂ ਕੋਈ ਹੋਰ ਪਿੰਡਾਂ ਤੋਂ ਆਇਆ ਜੇਕਰ ਕੋਈ?
ਹੋਰ ਪਿੰਡ ਤੋਂ ਆ ਵੀਰੇ, ਇਹਨਾਂ ਦਾ ਉਹ ਟਰੈਕਟਰ ਹੈ ਵੀਰਾਂ ਦਾ।
ਚਲੋ ਜੀ, ਇਹ ਇਹਨਾਂ ਦਾ ਦੂਜਾ ਟਰੈਕਟਰ, ਆਪਾਂ ਦੂਜੇ ਟਰੈਕਟਰ ਵੱਲ ਵੀ ਚੱਲਦੇ ਹਾਂ, ਇਹਨਾਂ ਨੂੰ ਕਿ ਮੈਂ ਕਿ ਇਹੀ ਫੜ ਲੈਣ। ਇਸ ਟਰੈਕਟਰ ਦੇ ਨਾਲ ਹੀ ਇੱਕ ਹੋਰ ਟਰੈਕਟਰ ਖੜਾ ਸੀ ਹਾਲੈਂਡ 3630। ਇਸ ਦੇ ਵੀ ਤੁਸੀਂ ਟਾਇਰ ਦੇਖੋਗੇ ਤਾਂ ਬਹੁਤ ਮੋਟੇ-ਮੋਟੇ ਟਾਇਰ ਨੇ, ਐਂ ਲੱਗਦਾ ਕਿ ਪਿਛਲੇ ਟਾਇਰ ਹੋਣਗੇ, ਨਹੀਂ ਇਹ ਮੂਹਰਲੇ ਟਾਇਰ ਨੇ, ਪਿੱਛੇ ਟਾਇਰ ਅਲੱਗ ਨੇ। ਤੇ ਕੇਸਰੀ ਝੰਡੇ ਤੁਹਾਨੂੰ ਦਿਖਾਈ ਦੇ ਰਹੇ ਝੂਲਦੇ ਹੋਏ। ਤੇ ਆਪਾਂ ਇਹਨਾਂ ਵੀਰਾਂ ਨਾਲ ਵੀ ਸੰਪਰਕ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਇਹ ਕਿਹੜੇ ਇਲਾਕੇ ਚੋਂ ਆਏ ਆ। ਹਾਂਜੀ, ਕੀ ਨਾਮ ਆ ਜੀ ਤੁਹਾਡਾ ਤੇ ਕਿਹੜੇ ਇਲਾਕੇ ਚੋਂ ਆਏ ਹੋ?
ਅਸੀਂ ਆ ਭਾਈ, ਮੇਰਾ ਨਾਮ ਅਰਪਨਪ੍ਰੀਤ ਸਿੰਘ ਆ ਤੇ ਅਸੀਂ ਆਏ ਆ ਅਟਾਰੀ ਬਾਰਡਰ ਤੋਂ।
ਅਟਾਰੀ ਬਾਰਡਰ ਤੋਂ ਆਏ ਹੋ, ਬਿਲਕੁਲ ਕਹਿ ਲਈਏ ਪਾਕਿਸਤਾਨ ਦੇ ਬਾਰਡਰ ਕੋਲ, ਬਿਲਕੁਲ ਉੱਥੋਂ ਆਏ ਆ।
ਬਿਲਕੁਲ ਜੀ ਬਿਲਕੁਲ, ਪੂਰੇ ਬਾਰਡਰ ਤੋਂ।
ਤੇ ਇਹ ਦੱਸੋ ਆਪਣੇ ਟਰੈਕਟਰ ਦੀ ਖਾਸੀਅਤ ਦੱਸੋ।
ਉਹ ਦੱਸੂਗਾ ਸਾਡਾ ਵੱਡਾ ਭਰਾ।
ਹਾਂਜੀ,
ਹਾਂਜੀ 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 ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੇਰਾ ਨਾਮ ਸਹਿਜਪ੍ਰੀਤ ਸਿੰਘ ਹੈ ਜੀ। ਆਪਾਂ ਰਾਮਪੁਰੇ ਤੋਂ ਆਏ ਹਾਂ, ਆਪਣੇ ਅਟਾਰੀ ਬਾਰਡਰ ਲਾਗੋਂ, ਅਤੇ ਟਰੈਕਟਰ ਅਤੇ ਟਰਾਲੀ ਮੋਡੀਫਾਈ ਕਰਕੇ ਲਿਆਏ ਹਾਂ।
ਹਾਂਜੀ ਹਾਂਜੀ, ਠੀਕ ਹੈ। ਤੁਸੀਂ ਹਰ ਸਾਲ ਆਉਂਦੇ ਹੋ ਕਿ ਇਸ ਸਾਲ ਇਹ ਪਹਿਲੀ ਵਾਰੀ ਟਰੈਕਟਰ ਹੈ?
ਨਹੀਂ ਨਹੀਂ ਨਹੀਂ, ਮੈਂ ਬਹੁਤ ਟਾਈਮ ਦਾ ਆ ਰਿਹਾ, ਮਤਲਬ ਕਿ ਟਰੈਕਟਰ ਲੈ ਕੇ ਕੋਈ 8 ਸਾਲ ਤੋਂ ਆਉਣ ਡਿਆ।
ਠੀਕ ਹੈ। ਤੇ ਇੱਕ ਬਾਈ ਦੱਸਣਾ ਚਾਹੁੰਦੇ ਕਿ ਵੀ ਜਿਹੜਾ ਉਹ ਟੈਡੀ ਹੈ, ਇਹ ਕਾਹਤੋਂ ਰੱਖਿਆ ਹੋਇਆ ਵੀ ਇਹ ਲਾਲ ਰੰਗ ਟੈਡੀ?
ਭਾਜੀ ਟੈਡੀ ਇਸ ਕਰਕੇ ਨਹੀਂ ਰੱਖਿਆ, ਟੈਡੀ ਇਸ ਕਰਕੇ ਰੱਖਿਆ, ਪਹਿਲੀ ਗੱਲ ਤੇ ਅਸੀਂ ਲਿਆਂਦਾ ਸੀ ਟਰਾਲੇ 'ਚ, ਮਤਲਬ ਕਿ ਢੋਟਾ ਲਾਉਣ।
ਹਾਂ, ਠੀਕ ਹੈ।
ਦੂਜੀ ਗੱਲ ਇਹ ਹੈ ਕਿ ਇਹ ਚੀਜ਼ ਇੱਥੇ ਰੱਖੀ ਸੋਹਣੀ ਲੱਗਦੀ ਆ ਬੰਦੇ ਨੂੰ, ਇਹ ਚੀਜ਼ ਮਤਲਬ ਕਿ ਅਟਰੈਕਟ ਕਰਦੀ ਬੰਦੇ ਨੂੰ,
ਮਤਲਬ ਕਿ ਲੋਕ ਖੁਸ਼ ਹੁੰਦੇ,
ਹਾਂ,
ਬੱਚੇ ਦੇਖ ਕੇ ਖੁਸ਼ ਹੁੰਦੇ ਆ।
ਅਟਰੈਕਟ ਕਰਦੀ ਜਾਂਦੇ ਨੂੰ।
ਤੁਹਾਡੀ ਆਵਾਜ਼ ਉਦੋਂ ਆਊ ਜਦੋਂ ਇਹ ਮੈਂ ਮੂਹਰੇ ਹੋਊਗਾ। ਹਾਂਜੀ,
ਇਹ ਬੱਚੇ ਦੇਖਦੇ ਜਦੋਂ ਖੁਸ਼ ਹੁੰਦੇ, ਨਾਲ ਫੋਟੋ ਕਰਾ ਕੇ ਜਾਂਦੇ ਆ।
ਠੀਕ ਹੈ।
ਅਤੇ ਚਲੋ।
ਸੰਗਤ ਕਹਿ ਲਈਏ ਇਸ ਵੇਲੇ ਤਾਂ ਹਜੇ ਵੀ ਦੇਖੋ ਇਹ ਤਾਂ ਪੂਰਾ ਰੁਝਾਨ ਬਣਿਆ ਹੋਇਆ ਟਰੈਕਟਰ ਦੇਖਣ ਵਾਲਿਆਂ ਦਾ, ਤੇ ਹੱਥ ਨੇ ਬਹੁਤ ਰੁਝਾਨ ਹੋ ਜਾਂਦਾ ਹੋਊ।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਜਿਹੜਾ ਵੀ ਨਿਕਲਦਾ ਨਾ ਇੱਧਰੋਂ ਦੇਖ ਕੇ ਕਰੇ ਹੈਰਾਨ ਹੋ ਕੇ ਫਿਰ ਹੀ ਜਾਂਦਾ ਹੈ।
ਹਾਂ, ਬੱਚੇ ਇਸ ਨਾਲ ਫੋਟੋਆਂ ਖਿਚਾਉਂਦੇ ਆ, ਹਾਂ, ਕਿਉਂਕਿ ਬੱਚਿਆਂ ਦਾ ਮਨਪਸੰਦ ਵੀ ਹੈਗਾ ਗਾ।
ਦੋਵੇਂ ਟਰੈਕਟਰ ਬਹੁਤ ਸੋਹਣੇ ਲੱਗਦੇ, ਜੌਂਡੀਅਰ ਅਤੇ ਆਪਣਾ ਇਹ। ਹਾਂਜੀ ਹਾਂਜੀ
ਤੇ ਹੋਰ ਇਹ ਦੱਸੋ, ਕੋਈ ਨੌਜਵਾਨ ਇਹ ਦੱਸਣਾ ਚਾਹੁੰਦਾ ਹੋਵੇ ਕਿ ਜਿਵੇਂ ਤੁਸੀਂ ਆਏ ਹੋ ਹਨਾ, ਤੇ ਜਿਵੇਂ ਨਾਲ ਵਾਲੇ ਟਰੈਕਟਰ ਵਾਲੇ ਨੇ ਵੀ ਦੱਸਿਆ ਵੀ ਅਸੀਂ ਕੋਈ ਹੁੱਲੜਬਾਜੀ ਕਰਦੇ ਹੋਏ ਨਹੀਂ ਆਏ, ਜਿਵੇਂ ਖਬਰਾਂ ਆਉਂਦੀਆਂ ਨੇ ਹਨਾ।
ਹਾਂਜੀ। ਨਹੀਂ ਨਹੀਂ, ਮਤਲਬ ਕਿ ਸਾਡਾ ਇਹ ਸਿਸਟਮ ਹੈ, ਅਸੀਂ ਟਰਾਲਾ ਵੀ ਮੋਡੀਫਾਈ ਕੀਤਾ, AC ਵਗੈਰਾ ਲੱਗਾ। ਜੇ ਅਸੀਂ ਤੇਜ਼ ਚਲਾਵਾਂਗੇ ਤਾਂ ਉਹ ਸਾਡਾ ਸਾਰਾ ਖਿੱਲਰ ਜੂਗਾ।
ਮੰਨ ਲਓ ਤੁਸੀਂ ਹੁੱਲੜਬਾਜੀ
ਅਸੀਂ ਕੋਈ 20 ਦੀ ਸਪੀਡ 'ਤੇ ਅਸੀਂ 30 ਤੱਕ ਹੱਦ ਇੰਨੀ ਸਪੀਡ ਦੇ ਅੰਦਰ ਅੰਦਰ ਟਰੈਕਟਰ ਲੈ ਕੇ ਆਏ, ਬਿਲਕੁਲ ਸਲੋ ਸਲੋ।
ਜਿਵੇਂ ਤੁਸੀਂ ਕੋਈ ਹੁੱਲੜਬਾਜੀ ਕਰਦੇ ਹੋਏ ਨਹੀਂ ਆਏ, ਤੇ ਇੱਕ ਮਿੰਟ ਮੇਰਾ ਸਵਾਲ ਹੈ, ਇੱਕ ਮਿੰਟ ਮੇਰਾ ਸਵਾਲ ਹੈ ਕਿ ਤੁਸੀਂ ਹੁੱਲੜਬਾਜੀ ਕਰਦੇ ਹੋਏ ਨਹੀਂ ਆਏ ਤੇ ਫਿਰ ਵੀ ਜੇਕਰ ਕੋਈ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਤੰਗ ਕੀਤਾ ਹੋਵੇ ਜਾਂ ਕੁਛ ਹੋਰ?
ਉਹ ਭਾਜੀ ਹੁੱਲੜਬਾਜੀ ਦੱਸਦਾ, ਹੁੱਲੜਬਾਜੀ ਦਾ ਭਾਜੀ ਉਹੀ ਦੱਸਣ ਲੱਗਾ ਭਾਜੀ, ਪੁਲਿਸ ਪ੍ਰਸ਼ਾਸਨ ਤੇ ਨਹੀਂ ਤੰਗ ਕੀਤਾ, ਬਾਕੀ ਹੁੱਲੜਬਾਜੀ ਅਸੀਂ ਨਹੀਂ ਕਰਦੇ। ਹੁੱਲੜਬਾਜੀ ਕਰਦੇ ਨੇ 100-100 ਮੋਟਰਸਾਈਕਲ ਭਜਾਉਂਦੇ, 100-100 ਦੀ ਸਪੀਡ ਤੇ ਪਟਾਕੇ ਮਰਾਉਂਦੇ, ਇਹਨਾਂ ਦਾ ਕੀ, ਇਹ ਕਿਹੜੇ ਭੱਜਣ ਦੇ ਆ। ਰਹੀ ਗੱਲ ਡੈਕ ਦੀ, ਯਾਰ ਕਿ ਡੈਕ ਕਿਸੇ ਨੇ ਨਹੀਂ ਚਲਾਇਆ ਇੱਥੇ, ਕਿਸੇ ਨੇ ਡੈਕ ਨਹੀਂ ਚਲਾਇਆ, ਫਿਰ ਵੀ ਪੁਲਿਸ ਵਾਲੇ ਇੱਥੇ ਆਹ ਜਗ੍ਹਾ ਤੇ ਆਉਣ ਨੂੰ ਡੱਕਦੇ।
ਹਾਂ, ਇਹ
ਆਪਾਂ ਕਿਹੜਾ ਇੱਥੇ ਆ ਕੇ ਕੋਈ ਗੰਦ ਪਾਉਂਦੇ ਆ ਜਾਂ ਕੋਈ ਨਸ਼ਾ ਕਰਦੇ, ਕੋਈ ਕਰਦੇ ਆ, ਰਮਾਨ ਨਾਲ ਬੈਠੇ ਆ ਆਪਣੇ ਇੱਥੇ, ਨਾਮ ਜਪੀ ਦਾ ਬਹੀਦਾ ਆ।
ਹੂੰ ਹੂੰ
ਜੇ ਫਿਰ ਵੀ ਕਹਿੰਦੇ ਆ ਕਿ ਇੱਥੇ ਨਹੀਂ ਲਾਉਣੇ ਟਰਾਲੇ, ਆਪਣੇ ਚਾਰ ਟਰਾਲੇ 'ਚ ਬੰਦੇ ਬਹਿੰਦੇ ਆ, ਚਾਰ ਸੇਵਾ ਕਰਦੇ ਆ, ਜੇ ਫਿਰ ਵੀ ਮਾੜਾ ਕਹਿਣਗੇ ਫਿਰ ਤੇ ਗਲਤ ਗੱਲ ਉਹਨਾਂ ਲਈ।
ਹੂੰ ਅਕਸਰ ਹੀ ਅਸੀਂ ਦੇਖਦੇ ਹਾਂ ਨਾ, ਜਦੋਂ ਮੈਂ ਸਵੇਰੇ ਵੀ ਲੰਘਿਆ ਸੀ ਇੱਥੋਂ ਦੀ, ਕਈ ਜਲ ਵਰਤਾ ਰਹੇ ਹੁੰਦੇ ਆ, ਕੋਈ ਸੇਵਾ ਕਰੀ ਜਾਂਦੇ ਨੌਜਵਾਨ ਅਜਿਹੇ ਹੈਗੇ ਆ, ਜਾਂ ਨਿਤਨੇਮ ਦਾ ਪਾਠ ਚੱਲੀ ਜਾਂਦਾ ਹੁੰਦਾ ਸਵੇਰੇ ਸਵੇਰੇ।
ਹਾਂਜੀ ਹਾਂਜੀ ਹਾਂਜੀ। ਅਸੀਂ ਵੀ ਮਤਲਬ ਕਿ ਲੰਗਰ ਦਾ ਅਸੀਂ ਵੀ ਸੋਚਿਆ ਸੀਗਾ, ਹੁਣ ਅਸੀਂ ਮਤਲਬ ਕਿ ਇੱਥੇ ਪਰਸੋਂ ਲੰਗਰ ਲਾਵਾਂਗੇ ਅਤੇ ਉੱਦਣ ਅਸੀਂ ਫਰੂਟੀਆਂ ਦਾ ਲੰਗਰ, ਮਤਲਬ ਕਿ ਅਸੀਂ ਕੱਲ੍ਹ ਤੱਕ ਸਾਰਾ ਅਵੇਲੇਬਲ ਕਰਕੇ ਸਮਾਨ ਅਤੇ ਪਰਸੋਂ ਲੰਗਰ ਲਾ ਕੇ ਫਿਰ ਉਹ ਤੋਂ ਬਾਅਦ hola mohalla ਹੈ, ਉੱਦਣ ਅਸੀਂ ਮਹੱਲਾ ਖੇਡਾਂਗੇ ਅਤੇ ਫਿਰ ਆਪਣੇ ਵਾਪਸੀ ਦਰਸ਼ਨ ਕਰਦੇ ਹੋਏ।
ਹੂੰ ਠੀਕ ਹੈ ਜੀ। ਤੇ ਰਾਤ ਨੂੰ ਵੀ ਸਾਡੀ ਕੋਸ਼ਿਸ਼ ਰਹੂਗੀ ਜਿਹੜੀਆਂ ਤੁਹਾਡੀਆਂ ਇਹ ਲਾਈਟਾਂ ਵਗੈਰਾ ਰਾਤ ਨੂੰ ਚੱਲਦੀਆਂ ਉਦੋਂ ਹੋਰ ਵੀ ਸੋਹਣਾ ਲੱਗਦਾ, ਉਦੋਂ ਵੀ ਅਸੀਂ।
ਰਾਤ ਨੂੰ ਤੇ ਭਾਜੀ ਰਾਤ ਨੂੰ ਜਿਹੜਾ ਲੰਘਦਾ ਇੱਥੇ ਫੋਟੋਆਂ ਕਰਾ ਕੇ ਪੁੱਛ ਗਿੱਛ ਕੇ ਫਿਰ ਜਾਂਦਾ ਸਾਰਾ ਕੁਝ।
ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਆਪਾਂ, ਹੱਥ ਨੇ ਮਿਲਦੇ ਹਾਂ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨੌਜਵਾਨਾਂ ਦੀ ਆਪਾਂ ਹੁਣੇ ਟਰੈਕਟਰ ਦੀ ਵੀਡੀਓ ਬਣਾ ਕੇ ਹਟੇ ਆ, ਉਹ ਅਟਾਰੀ ਰਾਮਪੁਰਾ ਪਿੰਡ ਦੇ ਨੇ, ਪਾਕਿਸਤਾਨ ਬਾਰਡਰ ਦੇ ਬਿਲਕੁਲ ਨੇੜੇ ਤੇੜੇ ਇਹਨਾਂ ਦਾ ਪਿੰਡ ਪੈ ਜਾਂਦੇ ਨੇ, ਤੇ ਇਹਨਾਂ ਦੀ ਟਰਾਲੀ ਵੀ ਬਹੁਤ ਸੱਜ ਧੱਜ ਕੇ ਆਈ ਹੈ। ਤੇ ਇਹ ਦੱਸੋ ਕਿ ਆ ਉੱਪਰ ਅਸੀਂ ਜਿਵੇਂ ਮਾਲਵੇ ਦੇ ਵਿੱਚ ਇਹਨੂੰ ਕਹਿੰਦੇ ਆ ਸੜਕੜਾ, ਤੇ ਤੁਸੀਂ ਕੀ ਲਾਇਆ ਇਹ?
ਇਹ ਆਪਣੇ ਕਾਨੇ ਸਿਰਕੀ ਆਂਦੇ ਇਹਨੂੰ ਆਪਾਂ ਉੱਧਰ ਆਪਣੇ ਏਰੀਏ 'ਚ।
ਠੀਕ ਹੈ। ਹਾਂ,
ਤੇ ਇਹਦੀ ਆਪਾਂ ਪਹਿਲਾਂ ਥੱਲੇ ਰੱਸੇ ਪਾ ਕੇ ਤੇ ਫਿਰ ਹਾਂਜੀ, ਇਹਨਾਂ ਕਾਫੀ ਠੰਡੀ ਰਹਿੰਦੀ ਆ, ਮਤਲਬ ਠੀਕ ਆ, ਓਕੇ, ਮਤਲਬ ਕਿ ਇੰਨਾ ਤਪਦਾ ਨਹੀਂ।
ਇਹਦੇ ਨਾਲ ਕਿਵੇਂ ਟਰਾਲੀ ਠੰਡੀ ਰਹਿੰਦੀ ਹੈ ਥੋੜ੍ਹੀ ਜਿਹੀ? ਠੀਕ ਹੈ। ਹੂੰ ਹੂੰ
ਉੱਤੇ ਜਿਹੜਾ ਇਕੱਲਾ ਲਿਫਾਫਾ ਹੁੰਦਾ ਹੈ ਉਹ ਜ਼ਿਆਦਾ ਗਰਮ ਹੁੰਦਾ।
ਹੂੰ ਬਿਲਕੁਲ। ਤੇ ਤੁਸੀਂ LCD ਵੀ ਲਾਈ ਹੈ ਇੱਥੇ ਸਵੇਰੇ, ਜਿਵੇਂ ਗੁਰਬਾਣੀ ਦਾ ਪਾਠ ਵਗੈਰਾ ਚੱਲਦਾ ਰਹਿੰਦਾ।
ਹਾਂਜੀ, ਸਾਰੀ ਦਿਹਾੜੀ ਗੁਰਬਾਣੀ ਚੱਲਦੀ ਰਹਿੰਦੀ ਹੈ।
ਠੀਕ ਹੈ। ਤੇ ਇੱਕ AC ਲੱਗਿਆ ਹੋਇਆ ਹੈਗਾ, ਇਹ AC ਚੱਲਦਾ ਗਾ?
ਹਾਂਜੀ ਹਾਂਜੀ ਹਾਂਜੀ, ਏਸੀ ਚੱਲਣ ਡਿਆ ਆਵੇ।
ਹਾਂ ਬਿਲਕੁਲ, ਇਹ ਜਿਵੇਂ 20 ਤੇ ਚੱਲੀ ਵੀ ਜਾਂਦਾ ਮੇਰੇ ਖਿਆਲ 'ਚ।
ਹਾਂਜੀ
ਤੇ ਹੱਥ ਨੇ ਜਿਵੇਂ ਹੁਣ ਗਰਮੀ ਵੀ ਵੱਧ ਗਈ ਹੈ, ਦੇਖ ਲਈਏ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਤੇ ਗਰਮੀ ਵੀ ਹੁੰਦੀ ਹੈ, ਤੇ ਨਾਲ ਉਹ ਸਟੈਪਲੇਜਰ ਵਗੈਰਾ ਵੀ ਲਾਇਆ ਹੋਇਆ ਹੈਗਾ। ਤੇ ਹੋਰ ਕੀ ਕੀ ਸਹੂਲਤਾਂ ਤੁਹਾਡੀ ਟਰਾਲੀ ਦੇ ਵਿੱਚ, ਜਿਵੇਂ ਹੁਣ ਤੁਸੀਂ ਚਾਰਜਿੰਗ ਪੁਆਇੰਟ ਵੀ ਹੈ?
ਹਾਂਜੀ, ਚਾਰਜਿੰਗ ਪੁਆਇੰਟ ਲਾਏ ਆ ਆਪਣੇ, ਲਾਈਟਾਂ ਲਗਾਈਆਂ, ਥੋੜ੍ਹਾ ਮੋਡੀਫਿਕੇਸ਼ਨ ਕਰਤੀ ਆ।
ਲਾਈਟਾਂ ਲਗਾਈਆਂ ਹੋਈਆਂ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹ ਝੂੰਬਰ ਵਗੈਰਾ ਪਰਦੇ ਲਾਏ ਅਗਲੇ ਪਾਸੇ ਆਪਾਂ, ਫਰੰਟ 'ਤੇ ਕੀ ਕੂਲਿੰਗ ਆ ਅੰਦਰੋਂ
ਠੀਕ ਹੈ। ਆਥਣ ਵੇਲੇ ਆਰਾਮ ਵੀ ਇਹ ਨੌਜਵਾਨ ਇਸੇ ਟਰਾਲੀ 'ਚ ਕਰ ਲੈਂਦੇ ਆ, ਇਹ ਨਹੀਂ ਗਾ ਵੀ ਆਪਾਂ ਨੂੰ ਕੋਈ ਸਰਾਂ 'ਚ ਜਾਣਾ ਪਊਗਾ, ਕਮਰਾ ਬੁੱਕ ਕਰਾਉਣਾ ਪਊਗਾ।
ਆਰਾਮ ਨਾਲ। ਨਾ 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 ਨਾ, ਜਿੰਨੇ ਆਪਾਂ ਲੈ ਆਪਣੇ ਨਾਲ ਆ, ਮਤਲਬ ਕਿ ਵੀਰ ਉਹ ਸਾਰੇ ਆਪਣੇ ਇਕੱਠੇ ਸੌਂਦਾ ਇੱਥੇ ਅਤੇ ਆਰਾਮ ਨਾਲ। ਅਤੇ ਜੇ ਕੋਈ ਬਾਕੀ ਆਪਣੇ ਇੱਥੋਂ ਵੀ ਹੋ ਜਾਣ ਅਤੇ ਉਹ ਵੀ ਆਪਾਂ ਕਿਸੇ ਨੂੰ ਨਾ ਨਹੀਂ ਕਰੀਦੀ ਉੱਦਾਂ, ਮਤਲਬ ਲਾਗੋਂ ਬੰਨੇ ਕੋਈ ਆਪਣਾ ਹੋ ਜੇ ਵੀਰ ਭਰਾ।
ਠੀਕ ਹੈ। ਹਾਂ, ਕਿਸੇ ਨੂੰ।
ਉੱਦਾਂ ਆਪਣੇ ਦੂਜਾ ਟਰਾਲਾ ਵੀ ਆਪਣਾ ਲੈ ਕੇ ਆਏ ਜੌਂਡੀਅਰ, ਉਹ ਆਪਣੇ ਰਿਸ਼ਤੇਦਾਰ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਫਿਰ ਆਪਾਂ ਮਿਲ। ਹਾਂਜੀ, ਇਸ ਟਰਾਲੀ 'ਤੇ ਖਰਚਾ ਕਿੰਨਾ ਕੁ ਆ ਗਿਆ ਹੋਊਗਾ?
ਖਰਚਾ ਕੋਈ ਆ ਗਿਆ ਜੇ ਕੋਈ ਆਪਾਂ ਤੇਲ ਪਵਾ ਕੇ ਨਾ, ਮਤਲਬ ਕਿ ਤੇਲ ਦਾ ਵੀ ਨਾਲ ਲਾਈਏ, 20,000 ਰੁਪਈਏ ਦਾ ਤੇਲ ਲੱਗ ਜਾਣਾ ਆਰਾਮ ਨਾਲ ਗੁਰਦੁਆਰਾ ਸਾਹਿਬ।
ਹੂੰ ਠੀਕ ਹੈ। ਨਾ ਉਹ ਜਿਵੇਂ ਬਣਾਵਟ ਦੀ ਕਹੀਏ ਵੀ ਇਹ ਤੇ
ਅਤੇ ਟਰਾਲੇ ਦੇ ਨਾਲ ਹੀ ਮਤਲਬ ਕਿ ਟੋਟਲ ਸਾਡਾ ਕੋਈ ਲੱਗ ਜੂਗਾ 80-90 ਦੇ ਲਾਗੇ ਬੰਨੇ।
ਹਾਂ
ਥੋੜ੍ਹੇ ਥੋੜ੍ਹੇ ਪੈਸੇ ਕਰਕੇ ਅਸੀਂ ਲਿਖ ਕੇ ਵੀ ਰੱਖੇ ਆ ਕਿ ਕਿੰਨਾ ਖਰਚਾ ਲੱਗਦਾ ਹੈ।
ਥੋੜ੍ਹੇ ਥੋੜ੍ਹੇ। ਬਿਲਕੁਲ ਬਿਲਕੁਲ।
ਬਾਕੀ ਉਹ ਨਾ ਮਤਲਬ ਹਿਸਾਬ ਜਿਹਾ ਨਹੀਂ ਕਦੀ ਲਾਇਆ ਹਾਲੀ, ਐਂਡ 'ਤੇ ਮੈਂ ਕਿਹਾ ਦੇਖਾਂਗੇ।
ਤੇ ਤੁਸੀਂ ਹੋਲੇ ਮਹੱਲੇ ਦੀ ਪਹਿਲੀ ਵਾਰੀ ਆਏ ਹੋ ਜਾਂ ਤੁਸੀਂ ਆਪਣੇ ਇਲਾਕੇ 'ਚ ਕੋਈ ਹੋਰ ਮੇਲਾ ਹੁੰਦਾ ਉੱਥੇ ਵੀ ਟਰਾਲੀ ਪਹੁੰਚਦੀ ਹੈ?
ਨਾ ਨਾ ਨਾ, ਸਪੈਸ਼ਲ ਮਤਲਬ ਕਿ ਮੈਂ ਤੁਹਾਨੂੰ ਦੱਸਣ ਡਿਆ ਕਿ 8-9 ਸਾਲ ਹੋ ਗਏ ਆ ਇਹ ਮੇਲੇ 'ਤੇ ਮੈਂ ਹਰ ਵਾਰੀ ਆਉਣਾ ਹੀ ਆਉਣਾ।
ਹੂੰ
ਮੈਂ 2014-15 ਤੋਂ ਲਗਾਤਾਰ ਹੀ ਆ ਰਿਹਾ, ਇੱਕ ਵੀ ਮੇਲਾ ਮਿਸ ਨਹੀਂ ਕੀਤਾ।
ਠੀਕ ਹੈ ਜੀ। ਅੱਛਾ,
ਪਹਿਲਾਂ ਪਹਿਲਾਂ ਮਤਲਬ ਕਿ ਥੋੜ੍ਹਾ ਸਿੰਪਲ ਲਿਆਉਂਦੇ ਸੀ ਟਰੈਕਟਰ, 2019 ਤੋਂ ਲਿਆਉਂਦੇ, ਫਿਰ ਥੋੜ੍ਹਾ ਥੋੜ੍ਹਾ ਕਰਕੇ ਹੁਣ ਸਮੇਂ ਦੇ ਹਿਸਾਬ ਨਾਲ ਜਿੱਦਾਂ ਸਾਰੇ AC ਵਗੈਰਾ ਲੱਗ ਗਏ, ਅਸੀਂ ਵੀ ਲਗਾਤੇ ਫਿਰ।
ਠੀਕ ਹੈ ਜੀ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਉਹਨਾਂ ਦੇ ਨਾਮ ਬੋਲ ਦਿਓ।
ਆਪਣੇ ਭਰਾ ਬਾਹਰ ਬੈਨਰ ਲੱਗਾ ਉਹਨਾਂ ਦੇ, ਦਿਲਪ੍ਰੀਤ ਸਿੰਘ ਆਪਣਾ USA ਤੋਂ, ਵੀ ਛੋਟਾ ਭਰਾ ਆ, ਚਾਚਾ ਜੀ ਦਾ ਬੇਟਾ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਇੱਕ ਆਪਣਾ ਹੈਗਾ ਵਾ ਅਮਿਤੋਜ, ਆਪਣਾ ਮੇਰਾ ਵੱਡਾ ਭਰਾ ਆ, ਉਹ ਕੈਨੇਡਾ ਤੋਂ ਆ। ਬਾਕੀ ਆਪਣੇ ਆ ਵੀਰ ਭਰਾ ਸਾਰੇ ਆਪਾਂ ਰਲ ਕੇ ਅਤੇ ਹੁਣ ਲੰਗਰ ਵੀ ਲਾਵਾਂਗੇ, ਤੁਹਾਨੂੰ ਦੱਸਿਆ ਅੱਗੇ ਵੀ।
ਠੀਕ ਹੈ ਜੀ। ਚਲੋ ਕੱਲ੍ਹ ਨੂੰ ਅਸੀਂ ਤੁਹਾਡਾ ਲੰਗਰ ਜ਼ਰੂਰ ਛਕ ਕੇ ਜਾਵਾਂਗੇ।
ਹਾਂਜੀ
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਜ਼ਰੂਰ ਜੀ, ਸਤਿ ਸ਼੍ਰੀ ਅਕਾਲ ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ। ਇਸ ਸਮੇਂ ਅਸੀਂ ਇੱਕ ਹੋਰ ਟਰਾਲੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਅਸੀਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਦੀ ਟਰਾਲੀ ਵਿੱਚ ਕੀ ਕੀ ਸੁੱਖ ਸਹੂਲਤਾਂ ਨੇ ਤੇ ਉਹ ਕਿਹੜੇ ਨਗਰ ਤੋਂ ਆਏ ਨੇ। ਹਾਂਜੀ ਬਾਈ ਜੀ, ਆਪਣਾ ਨਾਮ ਬੋਲ ਦਿਓ ਤੇ ਆਪਣੇ ਪਿੰਡ ਦਾ ਨਾਮ ਬੋਲ ਦਿਓ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵੀਰ ਜੀ ਤਰਨਤਾਰਨ ਆਪਣਾ ਏਰੀਆ ਵਾ, ਪਿੰਡ ਆਪਣਾ ਜੌਲ ਢਾਏ ਵਾਲਾ ਵਾ।
ਠੀਕ ਹੈ ਜੀ।
ਤੇ
ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਇਹ ਟਰਾਲੀ ਲੈ ਕੇ ਕਿ ਦੂਜੀ ਤੀਜੀ ਵਾਰ ਆਏ ਹੋ?
ਨਹੀਂ, ਆਉਣ ਤੇ ਵਾਹਵਾ ਸਮੇਂ ਤੋਂ ਡਏ ਆ।
ਠੀਕ ਹੈ ਜੀ।
ਆਪਣਾ ਮਤਲਬ ਵੀ ਟਰਾਲੀ ਜਿਹੜੀ ਐਰਕੀ ਆਪਾਂ ਸੀਲਿੰਗ ਕਰਾ ਕੇ ਲਿਆਂਦੀ ਆ।
ਠੀਕ ਹੈ।
ਪਿਛਲੀ ਵਾਰੀ ਵੀ ਲਿਆਂਦੀ ਸੀ, ਕਾਨੇ ਕੂਨੇ ਪਾ ਕੇ ਲਿਆਂਦੀ ਸੀ।
ਠੀਕ ਹੈ। ਤੇ ਇੱਕ ਇਹ ਦੱਸੋ ਕਿ ਵੀ ਇਹ ਟਰਾਲੀ 'ਚ ਕੀ ਕੀ ਚੀਜ਼ਾਂ ਦੀ ਸਹੂਲਤ ਹੈਗੀ, ਉਹ ਮੈਨੂੰ ਜ਼ਰੂਰ ਦੱਸਿਓ।
ਇਹਦੇ ਵਿੱਚ ਵੇਖ ਲਓ, ਤੁਹਾਡੇ ਸਾਹਮਣੇ ਵਾਈਫਾਈ ਲੱਗਾ ਵਾ, LCD ਲੱਗੀ ਆ ਤੇ AC ਲੱਗਾ ਵਾ।
ਠੀਕ ਹੈ। ਇਹ ਏਸੀ ਚੱਲਦਾ ਹੈਗਾ?
ਹਾਂਜੀ, AC ਚੱਲਣ ਡਿਆ 16 ਤੇ ਆ।
ਹਾਂ, 16 ਦੇ ਚੱਲੀ ਜਾਂਦਾ ਜੀ।
ਤੇ ਬਾਕੀ ਆਪਣਾ ਚਾਰਜਿੰਗ ਵਾਲੇ ਸ਼ੂ ਆ ਸਾਰੇ।
ਠੀਕ ਹੈ ਜੀ।
ਤੇ
ਇਹ ਲਾਈਟਾਂ ਲੱਗੀਆਂ ਨੇ, ਪੱਖੇ ਲੱਗੇ ਨੇ, ਟੇਬਲ ਫੈਨ।
ਹਾਂਜੀ, ਬੂਫਰ ਲੱਗੇ ਆ।
ਠੀਕ ਹੈ ਜੀ। ਤੇ ਅੱਜ ਤੁਸੀਂ ਇੱਕ ਖਾਸ ਗੱਲ ਹੈ ਕਿ ਸਰਦਈ ਦਾ ਲੰਗਰ ਵੀ ਚੱਲੀ ਜਾਂਦਾ, ਠੰਡੀ ਸਰਦਈ ਦਾ।
ਤੇ ਹਾਂਜੀ ਬਾਬਾ ਜੀ, ਇਹ ਹੁਣ 3-4 ਦਿਨ ਲਗਾਤਾਰ ਦਿਨ ਹੀ ਲਗਾਤਾਰ ਹੀ ਚੱਲਣਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਤੁਹਾਡਾ ਚੰਗਾ ਉਪਰਾਲਾ, ਕਿਉਂਕਿ ਜਿਹੜੀ ਮੀਡੀਆ 'ਚ ਗੱਲ ਆਉਂਦੀ ਹੈ ਉਹ ਇਹ ਆਉਂਦੀ ਹੈ ਕਿ ਟਰਾਲੀਆਂ ਵਾਲੇ ਹੁੱਲੜਬਾਜ਼ੀ ਕਰਕੇ ਆਉਂਦੇ ਆ, ਬਹੁਤ ਤੇਜ਼ ਚਲਾਉਂਦੇ ਆ। ਤੁਸੀਂ ਕਿਵੇਂ ਆਏ ਸੀਗੇ ਜਦੋਂ ਆਏ ਸੀਗੇ?
ਨਹੀਂ ਬਾਬਾ ਜੀ, ਆਪਾਂ ਨੇ 1700 ਚੱਕਰ ਤੇ ਰੇਸ ਬੰਨੀ ਸੀ ਤੇ ਉਨੀ ਰੇਸ ਤੇ ਹੀ ਆਪਾਂ ਆਏ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਵੀ ਮਤਲਬ ਟਰੈਕਟਰ ਤੇ ਬਹਿੰਦਾ ਸੀ, ਉਨੀ ਰੇਸ ਤੋਂ ਵੱਧ ਰੇਸ ਨਹੀਂ ਹੁੰਦੀ।
ਠੀਕ ਹੈ।
ਉਨੀ ਰੇਸ ਤੇ ਆਪਾਂ ਆਏ, ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਕੋਈ ਨਹੀਂ ਕੀਤੀ।
ਇਹ ਜਿੰਨੀਆਂ ਟਰਾਲੀਆਂ ਆਪਾਂ ਦੇਖ ਰਹੇ ਹਾਂ ਇੱਧਰ ਨੂੰ, ਮੈਨੂੰ ਲੱਗਦਾ ਕਿ ਤਖਤ ਸਾਹਿਬ ਤੋਂ ਲੈ ਕੇ ਕਿਲ੍ਹਾ ਆਨੰਦਗੜ੍ਹ ਤੱਕ ਤਕਰੀਬਨ 2 ਦਰਜਨ ਦੇ ਕਰੀਬ ਟਰਾਲੀਆਂ ਹੋਣਗੀਆਂ, ਵੱਧ ਭਾਵੇਂ ਹੋਣ, ਮੇਰੀ ਜੇਕਰ ਜਾਣਕਾਰੀ ਮੁਤਾਬਕ ਲਗਭਗ majhe wale ਨੇ ਜ਼ਿਆਦਾਤਰ।
ਹਾਂਜੀ ਬਾਬਾ ਜੀ, ਇਹ majhe wale ਹੀ ਕਰਦੇ ਆ ਕੰਮ।
ਠੀਕ ਹੈ।
ਇਹ ਦਿਲ majhe ਵਾਲਿਆਂ ਦੇ ਹੀ ਵੱਡੇ ਆ।
ਠੀਕ ਹੈ। ਤੇ ਦੂਸਰਾ ਅਜਿਹਾ ਹੈਗਾ ਕਿ ਇੱਧਰ ਜੈਕਾਰਾ ਬੁਲਾਇਆ ਗਿਆ। ਤੇ ਇੱਕ ਗੱਲ ਇਹ ਹੈ ਕਿ ਆਮ ਦਿਨਾਂ 'ਚ ਮੰਨ ਲਓ ਹੁਣ ਇਹ ਸਮਾਪਤੀ ਹੋ ਗਈ ਹੈ ਨਾ ਹੋਲੇ ਮਹੱਲੇ ਦੀ, ਉਸ ਤੋਂ ਬਾਅਦ ਇਹ ਟਰਾਲੀ ਨੂੰ ਆਪਾਂ ਕਿਤੇ ਹੋਰ ਵੀ ਲਿਜਾਵਾਂਗੇ?
ਹਾਂਜੀ ਬਾਬਾ ਜੀ, ਇਹ ਟਰਾਲੀ ਮਤਲਬ ਆਪਣੀ ਯਾਤਰਾ ਤੇ ਹੀ ਰਹਿਣੀ ਆ। ਇਹ ਬਣਾਈ ਆਪਾਂ ਇਸੇ ਕੰਮ ਨੂੰ ਆ।
ਠੀਕ ਹੈ ਜੀ।
ਇਹ ਪੱਕੀ ਹੁਣ ਜਾ ਕੇ ਸ਼ੈੱਡ ਡੱਕ ਦੇਣੀ ਆ ਤਰਪਾਲ ਪਾ ਕੇ, ਤੇ ਜਦੋਂ ਕੋਈ ਮੇਲਾ ਹੋਇਆ ਤੇ ਆਪਾਂ ਕੱਢ ਲੈਣੀ ਆ।
ਠੀਕ ਹੈ ਜੀ। ਤੇ ਇੱਧਰ ਲੰਗਰ ਦੀ ਸਮਾਪਤੀ ਹੋ ਚੁੱਕੀ ਹੈ। ਤਕਰੀਬਨ 2 ਘੰਟੇ ਤੋਂ ਠੰਡੀ ਸਰਦਈ ਦਾ ਲੰਗਰ ਚੱਲ ਰਿਹਾ ਸੀਗਾ, ਜਿਹਦੀ ਹੁਣ ਸਮਾਪਤੀ ਹੋ ਗਈ ਹੈ। ਨੌਜਵਾਨਾਂ ਦਾ ਚੰਗਾ ਉਪਰਾਲਾ ਇਹ, ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸਾਂਝਾ ਜ਼ਰੂਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ ਵਾ।
ਇੱਕ ਹੋਰ ਟਰਾਲੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ, ਜਿੱਥੇ ਅਸੀਂ ਦੇਖ ਰਹੇ ਹਾਂ ਤਸਵੀਰ ਦਰਬਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਜੀ ਦੀ।
ਤੇ ਲੱਗਦਾ ਹੀ ਨਹੀਂ ਕਿ ਅਸੀਂ ਕਿਸੇ ਟਰਾਲੀ ਦੇ ਵਿੱਚ ਬੈਠੇ ਹਾਂ, ਲੱਗਦਾ ਕਿਸੇ ਆਲੀਸ਼ਾਨ ਕਮਰੇ ਦੇ ਵਿੱਚ ਬੈਠੇ ਹਾਂ। ਤੇ ਪਿੱਛੇ LCD ਚੱਲੀ ਜਾਂਦੀ ਹੈ, AC ਵੀ ਚੱਲੀ ਜਾਂਦਾ ਹੈਗਾ। ਤੇ ਵੀਰਾਂ ਨਾਲ ਗੱਲ ਕਰਦੇ ਹਾਂ, ਵੀਰ ਸਾਡੇ ਨਾਲ ਨੇ। ਹਾਂਜੀ ਵੀਰ ਜੀ, ਤੁਸੀਂ ਕਿਹੜੇ ਨਗਰ ਤੋਂ ਆਏ ਹੋ ਤੇ ਤੁਹਾਡਾ ਇਲਾਕਾ ਕਿਹੜਾ ਹੈਗਾ?
ਅਸੀਂ ਵੀਰ ਜੀ ਆਏ ਹਾਂ ਤਰਨ ਤਾਰਨ ਤੋਂ।
ਤਰਨ ਤਾਰਨ ਤੋਂ ਆਏ। ਤਰਨ ਤਾਰਨ ਦੇ ਨੇੜੇ ਤੁਹਾਡਾ ਕੋਈ ਪਿੰਡ ਹੈਗਾ?
ਹਾਂਜੀ ਹਾਂਜੀ, ਪੱਟੀ ਨੇੜੇ ਪਿੰਡ ਜੀ ਬੁਰਜ ਦੇਵਾ ਸਿੰਘ।
ਬੁਰਜ ਬਿਆਸ,
ਹਾਂਜੀ, ਬੁਰਜ ਦੇਵਾ ਸਿੰਘ।
ਬੁਰਜ ਦੇਵਾ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਦੱਸੋ ਕਿ ਤੁਸੀਂ ਪਹਿਲੀ ਵਾਰ ਆਏ ਹੋ ਹੋਲੇ ਮਹੱਲੇ ਤੇ ਟਰਾਲੀ ਲੈ ਕੇ ਕਿ ਹਰ ਵਾਰ ਆਉਂਦੇ ਹੋ ਕਿ ਇਸ ਵਾਰ ਹੀ ਤਿਆਰ ਕੀਤੀ ਹੈ?
ਇਹ ਵੀਰ ਜੀ ਸਾਨੂੰ ਹੋਲੇ ਮਹੱਲੇ 'ਤੇ ਆਉਂਦਿਆਂ ਦੇ 10 ਸਾਲ ਹੋ ਗਏ ਜੇ, ਅਤੇ ਟਰਾਲੀ ਵਾਲੀ ਸਾਡੀ ਯਾਤਰਾ ਮੈਨੂੰ ਲੱਗਦਾ ਚੌਥੀ ਜਾਂ ਪੰਜਵੀਂ ਯਾਤਰਾ ਹੈ ਟਰਾਲੀ 'ਤੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਸਾਰੇ ਇੱਕੋ ਹੀ ਪਿੰਡ ਦੇ ਨੌਜਵਾਨ ਨੇ ਕਿ ਵੱਖ-ਵੱਖ?
ਹਾਂਜੀ ਹਾਂਜੀ। ਨਹੀਂ ਨਹੀਂ, ਲਾਗੋਂ ਅਲੱਗ ਅਲੱਗ ਨਗਰਾਂ ਤੋਂ ਆ। ਕੋਈ ਆਪਣੇ ਹੈਗੇ ਭੱਠਲ ਸਹਿਜਾ ਸਿੰਘ ਤੋਂ, ਠੀਕ ਹੈ ਜੀ, ਅਤੇ ਕਈ ਅਲੀਪੁਰ ਤੋਂ ਜੀ, ਅਤੇ ਇੱਕ ਵੀਰ ਆਪਣਾ ਚੱਕ ਤੋਂ ਆ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਇੱਕ ਹੋਰ ਸਵਾਲ ਹੈ ਕਿ ਵੀ ਜਿੰਨੀ ਟਰਾਲੀ ਇੰਨੀ ਸੋਹਣੀ ਲੱਗ ਰਹੀ ਹੈ ਤਾਂ ਇਹ ਤਾਂ ਲੱਗਿਆ ਵੀ ਖਰਚਾ ਵੀ ਦੇਖੋ ਬਹੁਤ ਹੋਇਆ ਹੋਊਗਾ, ਤੇ ਖਰਚਾ ਦੱਸੋ ਦਰਸ਼ਕਾਂ ਨੂੰ ਵੀ ਖਰਚਾ ਕਿੰਨਾ ਕੁ ਹੋ ਗਿਆ?
ਹਾਂਜੀ ਹਾਂਜੀ ਹਾਂਜੀ। ਇਹ ਜੀ ਜੇ ਸਹੀ ਸਹੀ ਦੱਸੀਏ, ਆਪਾਂ ਗੁਰੂ ਘਰੇ ਬੈਠੇ 2 ਲੱਖ ਤੋਂ ਉੱਤੇ ਆਇਆ ਇਹ ਖਰਚਾ TV ਤੇ ਇਹ ਤੋਂ AC ਤੋਂ ਬਗੈਰ।
ਠੀਕ ਹੈ ਜੀ,
ਇਹ ਘਰੋਂ ਹੀ ਲਾਏ ਆਪਾਂ।
ਠੀਕ ਹੈ ਜੀ। ਕਹਿੰਦੇ ਆ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਸ਼ੌਂਕ ਪਾਲਿਆ ਹੋਇਆ ਕਿ ਟਰਾਲੀ ਨੂੰ ਸੋਹਣਾ ਬਣਾਉਣਾ।
ਹਾਂਜੀ ਹਾਂਜੀ। ਜਿੱਦਾਂ ਹੁਣ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਟਰੱਕ 'ਤੇ ਆਉਂਦੇ ਹੁੰਦੇ ਹਾਂ ਅਤੇ ਸੇਵਾ ਕਰਨ ਆਈ ਦੀ, ਅਤੇ ਇੱਥੇ ਤੁਹਾਨੂੰ ਪਤਾ ਅਸੀਂ ਖਲੋਤੇ ਰਹਿਣਾ ਕਿੰਨਾ ਕਿੰਨਾ ਚਿਰ ਲਾਈਨ 'ਚ, ਡੇਢ ਡੇਢ ਦੋ ਦੋ ਘੰਟੇ ਤੁਹਾਨੂੰ ਕਮਰਾ ਨਹੀਂ ਮਿਲਦਾ ਹੁੰਦਾ।
ਹੂੰ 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 ਹੂੰ।
ਇਸ ਕਰਕੇ ਫਿਰ ਅਸੀਂ ਸਲਾਹ ਕੀਤੀ ਵੀ ਚਲੋ ਆਪਦਾ ਟਰੈਕਟਰ ਟਰਾਲਾ ਲੈ ਕੇ ਆਇਆ ਕਰੀਏ, ਆਉਣਾ ਤਾਂ ਹਰ ਸਾਲ ਹੁੰਦਾ।
ਠੀਕ ਹੈ, ਠੀਕ ਹੈ।
ਫਿਰ ਹੌਲੀ ਹੌਲੀ ਅਸੀਂ AC ਲਵਾ ਲਿਆ, ਕਿਉਂਕਿ ਤੁਹਾਨੂੰ ਪਤਾ ਇੱਥੇ ਗਰਮੀ ਵੀ ਹੁੰਦੀ ਦੁਪਹਿਰੇ।
ਹਾਂ, ਅੱਜ ਗਰਮੀ ਬਹੁਤ ਹੈ ਇੱਥੇ।
ਹਾਂਜੀ, ਅਤੇ ਕਈ ਸਾਡੇ ਨਾਲ ਬਜ਼ੁਰਗ ਆਉਂਦੇ ਆ ਜੀ, ਜਿਵੇਂ ਉਹ ਬੈਠੇ ਉਹਨਾਂ ਗੁਰਬਾਣੀ ਸੁਣਨੀ ਹੁੰਦੀ, ਇਸ ਕਰਕੇ ਅਸੀਂ TV ਵੀ ਲਾ ਲਿਆ।
ਹਾਂ, ਠੀਕ ਹੈ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ ਇਹ ਦੱਸੋ ਕਿ ਇੱਕ ਇਹ ਵੀ ਬਹੁਤ ਖਬਰਾਂ ਆਉਂਦੀਆਂ, ਜਿਵੇਂ ਹਰ ਹੋਲੇ ਮਹੱਲੇ 'ਤੇ ਖਬਰਾਂ ਆਉਂਦੀਆਂ ਨੇ ਮੀਡੀਆ ਦੇ ਵਿੱਚ ਕਿ ਵੀ ਨੌਜਵਾਨ ਹੁੱਲੜਬਾਜ਼ੀ ਕਰਦੇ ਹੁੰਦੇ ਆ ਤੇ ਇੱਕ ਦੂਜੇ ਨਾਲ ਰੇਸਾਂ ਲਾਉਂਦੇ ਆ, ਕੂਕਾਂ ਮਾਰਦੇ ਨੇ। ਤੁਸੀਂ ਜਦੋਂ ਆਏ ਸੀ ਤਾਂ ਉਦੋਂ ਕੀ ਮਾਹੌਲ ਸੀਗਾ?
ਇੱਧਰ ਦੇਖੋ ਜੀ, ਅਸੀਂ ਤਾਂ ਜਦੋਂ ਆਏ ਹਾਂ, ਅਸੀਂ ਆਏ ਹਾਂ 4 ਤਰੀਕ ਦੇ ਤੁਰੇ ਹਾਂ, ਉਦੋਂ ਤਾਂ ਅਸੀਂ ਰਸਤੇ 'ਚ ਕੋਈ ਵੀ ਗੱਲਬਾਤ ਨਹੀਂ ਸੁਣੀ, ਅਤੇ 5 ਤਰੀਕ ਨੂੰ ਇੱਥੇ ਆ ਗਏ ਹਾਂ, ਰਾਏ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਦੇ। ਅਤੇ ਐਤਕੀ ਉੱਦਾਂ ਵੀ ਜਿੱਥੋਂ ਤੱਕ ਅਸੀਂ ਵੇਖਣ ਦੇ ਹਾਂ, ਤੁਸੀਂ ਵੀ ਆਏ ਜੇ, ਕਿਸੇ ਨੇ ਵੀ ਆਪਣੇ ਟਰੈਕਟਰ ਦਾ ਸਾਊਂਡ ਸਿਸਟਮ ਨਹੀਂ ਚਲਾਇਆ, ਠੀਕ ਹੈ ਜੀ, ਨਾ ਕਿਸੇ ਨੇ ਰੇਸਾਂ ਦਿੱਤੀਆਂ ਜੀ, ਅਤੇ ਸਾਰੇ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲਣ ਦੇ ਆ, ਕੋਈ ਵੀ ਉਲਟ ਨਹੀਂ ਚੱਲਣ ਦਿਆ, ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਹੁੱਲੜਬਾਜ਼ੀ ਵਾਲੀ।
ਹਾਂਜੀ, ਬਿਲਕੁਲ। ਹੂੰ ਹੂੰ। ਠੀਕ ਹੈ।
ਹਾਂਜੀ
ਇੱਕ ਇਹ ਵੀ ਚੰਗੀ ਗੱਲ ਹੈ ਕਿ ਟਰਾਲੀ ਵਾਲੇ ਮੈਨੂੰ ਮੈਂ ਇਹ ਦੇਖ ਰਿਹਾ ਕਿਸੇ ਨੇ ਲੱਸੀ ਦਾ ਲੰਗਰ ਲਾਇਆ ਹੋਇਆ, ਕਿਸੇ ਨੇ ਠੰਡੀ ਸਰਦਈ ਦਾ ਲੰਗਰ ਲਾਇਆ, ਫਰੂਟੀਆਂ ਦਾ ਲੰਗਰ ਲਾਇਆ ਹੋਇਆ, ਜਲ ਦਾ ਲੰਗਰ ਤਾਂ ਹਰੇਕ ਟਰਾਲੀ ਵਾਲੇ ਨੇ ਲਾਇਆ ਹੀ ਹੋਇਆ ਹੈਗਾ। ਅਤੇ ਇੱਥੋਂ ਤੱਕ ਕਿ ਜੇਕਰ ਕਿਸੇ ਨੂੰ ਚਾਰਜਰ ਦੀ ਵੀ ਲੋੜ ਪੈਂਦੀ ਹੈ, ਕਿਉਂਕਿ ਗੁਰਦੁਆਰਾ ਸਾਹਿਬ 'ਚ ਇੰਨੀ ਸਹੂਲਤਾਂ ਹੈ ਨਹੀਂ ਗੀਆਂ, ਤਾਂ ਉਹ ਵੀ ਕਹਿੰਦੇ ਕੋਈ ਨਹੀਂ ਬਾਈ ਜੀ ਤੁਸੀਂ ਹੋ ਜਾਓ।
ਹਾਂਜੀ ਹਾਂਜੀ।
ਅਤੇ ਮੈਂ ਕਈ ਟਰਾਲੀਆਂ ਵਾਲਿਆਂ ਨੂੰ ਇਹ ਵੀ ਪੁੱਛ ਕੇ ਆਇਆ ਕਿ ਸਾਡੇ 'ਚ ਟਰਾਲੀ 'ਚ ਨਾ ਜਗ੍ਹਾ ਵਿਹਲੀ ਹੁੰਦੀ ਹੈ ਅਤੇ ਅਸੀਂ ਇੱਕ ਅੱਧੇ ਵੀਰ ਨੂੰ ਕਹਿ ਵੀ ਦਿੰਦੇ ਹਾਂ ਵੀ ਤੁਸੀਂ ਪੈ ਸਕਦੇ ਹੋਗੇ। ਅਤੇ ਮੈਂ ਇਹ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਵੀ ਇਹ ਖਿਆਲ ਕਿਵੇਂ ਆਇਆ ਤੁਹਾਡੇ ਮਨ 'ਚ ਵੀ ਆਪਾਂ ਇੰਨੀ ਵਧੀਆ ਟਰਾਲੀ ਬਣਾਈਏ?
ਇੱਧਰ ਦੇਖੋ ਜੀ, ਹੁਣ ਮੰਨ ਲਓ ਜਿੱਦਾਂ ਆਪਾਂ ਪਹਿਲੀ ਵਾਰੀ ਆਏ ਹਾਂ ਟਰੈਕਟਰ ਟਰਾਲੇ 'ਤੇ, ਹੈ ਨਾ ਜੀ, ਅਸੀਂ ਫਿਰ ਹੌਲੀ ਹੌਲੀ ਵੇਖਿਆ ਵੀ ਸਾਨੂੰ ਕਿਹੜੀ ਕਿਹੜੀ ਸਹੂਲਤ ਦੇਣੀ ਚਾਹੀਦੀ ਹੈ।
ਠੀਕ ਹੈ। ਹੂੰ
ਠੀਕ ਹੈ ਜੀ। ਇੱਕ ਉੱਦਾਂ ਵੀ ਬੰਦਾ ਜਿੱਥੇ ਹੁਣ ਮੰਨ ਲਓ ਆਹ ਸਰਾਂ ਵੇਖਿਆ ਜਾਏ, ਬਾਬੇ ਭੂਰੀ ਵਾਲਿਆਂ ਨੇ ਕਿੱਡੀ ਵਧੀਆ ਬਣਾਈ ਹੈ ਜੀ।
ਠੀਕ ਹੈ,
ਇਸੇ ਕਰਕੇ ਬਣਾਈ ਹੈ ਵੀ ਬੰਦਾ ਜਦੋਂ ਪੈਂਦਾ ਆ, ਆਪਣਾ ਲਾਗਾ ਬੰਨਾ ਸਾਫ਼ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ ਜੀ, ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਜੀ, ਹੈ ਨਾ ਜੀ।
ਬਿਲਕੁਲ। ਹੂੰ
ਹੁਣ ਮੰਨ ਲਓ ਵੀ ਜਦੋਂ ਅਸੀਂ ਪਹਿਲੀ ਵਾਰੀ ਆਏ ਹਾਂ ਅਤੇ ਫਿਰ ਉਦੋਂ ਤਾਂ ਅਸੀਂ ਨੋਰਮਲੀ ਆਏ ਹਾਂ ਅਤੇ ਬਾਅਦ 'ਚ ਅਸੀਂ ਇਹ ਗੱਲ ਸੋਚੀ ਵੀ ਵਧੀਆ ਕਰਨਾ ਹੈ ਟਰਾਲੀ ਨੂੰ, ਵੀ ਜਦੋਂ ਬੰਦਾ ਆਣ ਕੇ ਕੋਈ ਵੇਖੇ ਤਾਂ ਬੰਦਾ ਖੁਸ਼ ਹੋਵੇ, ਰੂਹ ਖੁਸ਼ ਹੋਵੇ ਬੰਦੇ ਦੀ।
ਹੂੰ ਬਿਲਕੁਲ। ਤੇ ਆਪਾਂ ਇਹ ਵੀ ਦੇਖ ਲਈਏ ਕਿ ਆਪਣੀ ਟਰਾਲੀ 'ਚ ਲੱਗਿਆ ਕੀ ਕੀ ਹੈ। ਏਸੀ ਲੱਗਿਆ ਹੋਇਆ ਹੈਗਾ, LCD ਲੱਗੀ ਹੋਈ ਹੈ ਤੇ ਇੱਧਰ ਮਿਊਜ਼ਿਕ ਸਿਸਟਮ ਵੀ ਬਹੁਤ ਵਧੀਆ ਪਿਆ ਹੈਗਾ ਤੇ ਨਾਲ ਨਾਲ ਚਾਰਜਿੰਗ ਪੁਆਇੰਟ ਵੀ ਨੇ।
ਹਾਂਜੀ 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 ਹਾਂਜੀ।
ਤੇ ਇਹ ਤਸਵੀਰ ਲਾਉਣ ਦਾ ਵਿਚਾਰ ਕਿਸ ਦਾ ਸੀਗਾ ਵੀ ਬਹੁਤ ਵਧੀਆ ਤਸਵੀਰ ਹੈ, ਇਹ ਪੂਰੇ ਹੋਲੇ ਮਹੱਲੇ 'ਚ ਦਿਖ ਨਹੀਂ ਰਹੀ ਕਿਤੇ?
ਇਹ ਜੀ ਮੈਨੂੰ ਹੋ ਗਿਆ ਥੋੜ੍ਹਾ ਟਾਈਮ ਹੋਇਆ, ਮੈਂ ਨਾ ਮਹਾਰਾਜਾ ਰਣਜੀਤ ਸਿੰਘ ਦੀ ਜੀਵਨ ਕਥਾ ਪੜ੍ਹਨੀ ਸ਼ੁਰੂ ਕੀਤੀ ਸੀ ਜੀ, ਉਹ ਤੋਂ ਪ੍ਰਭਾਵਿਤ ਹੋ ਗਏ ਅਤੇ ਮੈਂ ਸੋਚਿਆ ਵੀ ਟਰਾਲੇ 'ਤੇ ਇਹ ਤਸਵੀਰ ਜ਼ਰੂਰ ਲਾਉਣੀ ਹੈ।
ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਚੰਗਾ ਸੁਨੇਹਾ ਦੇਣ ਦੇ ਲਈ।
ਹਾਂਜੀ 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 ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।